ਆ ਗਿਆ ਕੀਰਤ ਨਵਾਂ ਕਬੂਤਰ, ਆ ਗਿਆ ਲਾਲ ਫਾਤਿਆਂ ਵਾਲਾ, ਉਹ ਬੈਠਾ ਨਵਾਂ ਕਬੂਤਰ। ਏ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਉਡਾਵਾਂਗੇ ਬਈ ਆਪਾਂ ਕਬੂਤਰ। ਇੱਧਰ ਕਬੂਤਰ ਨੇ ਬਈ ਆਪਣੇ, ਇੱਧਰ ਹੈਗੇ ਨੇ 2, 4, 5 ਤੇ ਕੁਛ ਇੱਧਰ ਬੈਠੇ ਨੇ, ਤਾਂ 8-9 ਕਬੂਤਰ ਨੇ ਬਈ, 9 ਨੇ ਪੂਰੇ। ਤਾਂ ਸਾਰੇ ਉਡਾਵਾਂਗੇ ਬਈ ਜਿੰਨੇ ਇਹਦੇ ਅੰਦਰ ਬੈਠੇ ਨੇ। ਬਾਕੀ ਬਈ ਖੁੱਡਾ ਕਰਤਾ ਸੀ ਸਾਫ਼, ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ ਬਈ ਕਿਹੜੇ ਕਿਹੜੇ ਨੇ। ਦੇਖੋ, ਆ ਨੇ ਬਈ ਸਾਰੇ ਉਡਾਉਣ ਵਾਲੇ, ਤਾਂ ਸਾਰੇ ਉਡਾਵਾਂਗੇ। ਆ ਲਿਆ ਇੱਧਰ ਆ ਲਿਆ। ਸ਼ੁਰੂਆਤ ਕਰਾਂਗੇ ਆਪਾਂ ਬਾਦਲ ਦੇ ਬੱਚੇ ਤੋਂ। ਆ ਬਾਦਲ ਦਾ ਬੱਚਾ ਬਈ, ਇਹ ਤੋਂ ਸ਼ੁਰੂਆਤ ਕਰਦੇ ਆਂ। ਲੈ ਵੀ ਚੱਲ ਚੜ ਜਾ। ਆ ਕਬੂਤਰਾਂ ਨੂੰ ਆਪਾਂ ਤਾਂ ਕਰਕੇ ਉਡਾਉਣ ਲੱਗੇ ਆ ਕਿਉਂਕਿ ਜਿਹੜੇ ਆਪਣੇ ਛੋਟੇ ਬੱਚੇ ਨੇ ਥੱਲੇ, ਜਿਨ੍ਹਾਂ ਨੂੰ ਛਾਤਰੀਆਂ ਤੇ ਬਿਠਾਉਂਦੇ ਆ, ਹੁਣ ਬਈ ਉਹ ਉੱਡਣ ਵਾਲੇ ਹੋ ਗਏ ਥੋੜੇ ਦਿਨਾਂ ਤੱਕ, ਤਾਂ ਕਰਕੇ ਬਈ ਹੁਣ ਇਹਨਾਂ ਨੂੰ ਉਡਾਵਾਂਗੇ, ਵਧੀਆ ਖੁੱਲ੍ਹੇ ਆਣਗੇ। ਤਾਂ ਦੋ ਹੋਰ ਕੱਢ ਲਏ, ਦਈਏ ਫਿਰ ਓਲਾ। ਚੱਲ ਵੀ ਚੜ ਜਾ। ਲਿਆ ਵੀ, ਆ ਵੀ ਲਿਆ। ਹਾਂ ਵੀ ਗੋਲੀ ਵਾਲਿਆ, ਕਿਵੇਂ ਆ? ਠੀਕ ਆ? ਚੱਲ ਫਿਰ। ਆਸੀ ਚਿੱਟੀਆਂ ਦੀ ਕਬੂਤਰੀ, ਲੈ ਵੀ ਚੱਲ ਤੂੰ ਵੀ, ਸ਼ਾਬਾਸ਼, ਉੱਡ। ਆ ਗਿਆ ਅਗਲਾ, ਇਹਨੂੰ ਇੱਧਰ ਮੂੰਹ ਕਰਕੇ ਛੱਡਦੇ ਆ। ਚੱਲ ਵੀ, ਇਹ ਤਾਂ ਉੱਡਿਆ ਨਹੀਂ ਜਾਂਦਾ ਯਾਰ, ਇਹ ਜੁੜਿਆ ਪਿਆਗਾ। ਆ ਬੱਚੇ ਨੂੰ ਗੁੜ ਦੇਵਾਂਗੇ ਆਪਾਂ ਯਾਰ 2-3 ਦਿਨ, ਇਹ ਤੋਂ ਨਾ ਉੱਡਿਆ ਨਹੀਂ ਜਾਂਦਾ ਹੈਗਾ। ਮੰਨ ਲਾ ਕਿ ਪਹਿਲਾਂ ਇਹ ਰੋਕ ਰੱਖਿਆ ਸੀਗਾ ਤੇ ਹੁਣ ਇਹਨੂੰ ਕੱਢਣ ਲੱਗੇ ਆ ਹੁਣ, ਤਾਂ ਕਰਕੇ ਇਹਦੇ ਪੱਲੇ ਨਹੀਂ ਖੁੱਲੇ ਸਮਾਰ ਕੇ, ਤਾਂ ਕਰਕੇ ਬਹਿ ਗਿਆ। ਬਾਕੀ ਵਧੀਆ ਉੱਡੀ ਜਾਂਦੇ ਨੇ। ਆ ਫਿਰਦੇ, ਉਹ ਜਾਂਦਾ, ਆ ਆਉਂਦਾ। ਆਜੋ ਅਗਲੇ ਕੱਢਦੇ ਆ ਆਪਾਂ, ਕਿੰਨੇ ਰਹਿ ਗਏ ਦੇਖਦੇ ਆ। ਆ ਰਹਿ ਗਏ 4। ਆ ਜਾ ਫਿਰ। ਆ ਕੱਢ ਲਈ ਗੁੜ ਰੰਗੀ ਤੇ ਉਧਰ ਬਈ ਨਵਾਂ ਕਬੂਤਰ ਆ ਗਿਆ ਕਿਸੇ ਦਾ, ਆ ਫਿਰਦਾ। ਆ ਕਾਲਾ ਚੀਨਾ ਕਬੂਤਰ ਆ ਬਈ ਨਵਾਂ ਕਿਸੇ ਦਾ, ਪਤਾ ਨਹੀਂ ਕਿਹਦਾ ਹੈਗਾ। ਚਲੋ ਫਿਰ ਛੱਡੀਏ ਇਹਨੂੰ। ਚੱਲ ਵੀ ਗੁੜ ਰੰਗੀਏ, ਉੱਡ ਜਾ, ਸ਼ਾਬਾਸ਼। ਇਹ ਵੀ ਬਹੁਤ ਵਧੀਆ ਉੱਡਦੀ ਆ ਬਈ। ਆ ਆਉਂਦਾ ਬਈ ਨਵਾਂ ਕਬੂਤਰ ਕਿਸੇ ਦਾ, ਜ਼ੂਮ ਕਰਕੇ ਦਿਖਾਉਣਾ ਮੈਂ, ਆਪਣੇ ਕਬੂਤਰਾਂ 'ਚ ਉੱਡਣ ਲੱਗ ਗਿਆ।
ਉਹ ਜਾਂਦਾ ਕਾਲਾ ਚੀਨਾ ਕਬੂਤਰ ਆ ਨਵਾਂਗਾ, ਤੇ ਦੇਖਦੇ ਆਂ ਬਈ ਉਤਰੂ ਕਿ ਨਾ ਆਪਣੇ ਕਬੂਤਰਾਂ 'ਚ। ਆਇਆ ਆਇਆ, ਲਿਆ ਫੜਾ। ਆਹ ਡਾਉਨੇ ਆ ਬਈ ਖੱਟੀਆਂ ਅੱਖਾਂ ਦੀ, ਤੇ ਆ ਆ ਗਿਆ ਨਵਾਂ ਕਬੂਤਰ। ਜਮਾ ਘਰ ਦੇ ਉੱਤੇ ਉੱਡੀ ਜਾਂਦਾ ਬਈ, ਕਿਤੇ ਨਹੀਂ ਜਾਈ ਜਾਂਦਾ। ਚਲੋ ਫਟਾਫਟ ਛੱਡਦੇ ਆ ਇਹਨੂੰ। ਚੱਲ ਵੀ ਉੱਡ ਜਾ। ਇਹਨੂੰ ਤੂੰ ਉਡਾਏਂਗਾ? ਉਡਾ ਦੇ। ਚਲੋ ਬਈ, ਕੀਰਤ ਨੇ ਵੀ ਦੇਤਾ ਓਲਾ। ਆ ਫਿਰਦਾ। ਦੇਖਦੇ ਆਂ ਬਈ ਅੱਜ ਫੜਿਆ ਜਾਊ ਕਿ ਨਹੀਂ ਕਬੂਤਰ। ਬਹੁਤ ਟਾਈਮ ਹੋ ਗਿਆ ਬਈ ਨਵਾਂ ਕਬੂਤਰ ਹੀ ਨਹੀਂ ਫੜਿਆ, ਤਾਂ ਅੱਜ ਦੇਖਦੇ ਆਂ ਕੀ ਬਣਦਾ, ਫੜਿਆ ਜਾਂਦਾ ਕਿ ਨਾ। ਆ ਗਿਆ ਕੀਰਤ, ਤਾਂ ਬਹਿੰਦਾ ਫਿਰਦਾ ਓਏ। ਛਾਤਰੀ ਲਾਈਏ? ਐਂ ਕਰ, ਆਪਣੀਆਂ ਨਵੀਆਂ ਛਾਤਰੀਆਂ ਤਾਂ ਥੱਲੇ ਨੇ, ਆ ਪੁਰਾਣੀਆਂ। ਜਾਂ ਰੁਕ, ਮੈਂ ਛਾਤਰੀ ਜਾ ਕੇ ਲਿਆਉਣਾ। ਕਬੂਤਰ ਜਮਾ ਬਹਿੰਦਾ ਫਿਰਦਾਗਾ। ਆ ਸੀ ਲਾਸਟ ਕਬੂਤਰ, ਤੇ ਬਈ ਇੱਕ ਕਬੂਤਰ ਹੋਰ ਆ ਗਿਆ ਨਵਾਂ, ਦੋ ਆ ਗਏ ਨਵੇਂ, ਇੱਕ ਆ ਫਿਰਦਾ। ਗੁਲਾਬੀ ਰੰਗ ਦੇ ਸਾਤੇ ਮਾਰੇ ਹੋਏ ਨੇ ਬਈ। ਤਾਂ ਬਈ ਦੇਖਦੇ ਆਂ ਬਈ, ਦੋ ਦੋ ਕਬੂਤਰ ਆ ਗਏ ਨਵੇਂ, ਦੋ ਦੋ, ਤਾਂ ਕੀ ਬਣਦਾ। ਲੈ ਰਹਿਮਤ, ਉਡਾ ਦੇ। ਚਲੋ ਜੀ, ਉਡਾਤਾ ਵੀ। ਤਾਂ ਬਈ ਸਾਰੇ ਕਬੂਤਰ ਉਡਾਤੇ, ਨੌ ਕਬੂਤਰ ਸੀ, ਨੌ ਦੇ ਨੌ ਉਡਾਤੇ ਤੇ ਦੋ ਆ ਗਏ ਨਵੇਂ। ਹੁਣ ਦੇਖਦੇ ਆ ਦੋਨਾਂ ਚੋਂ ਕਿਹੜਾ ਉਤਰਦਾ, ਕਾਲਾ ਚੀਨਾ ਜਾਂ ਫਿਰ ਗੁਲਾਬੀ ਸਾਤਿਆਂ ਵਾਲਾ। ਆ ਲਿਆਂਦੀ ਬਈ ਛਤਰੀ, ਆਜੋ ਫਿਰ ਲਾਈਏ ਇਹਨੂੰ ਫਟਾਫਟ। ਲੈ ਕੀਰਤ, ਆ ਟਾਂਗੀ ਚਲਾਉਨੇ ਆ। ਆਰੋਂ ਚੱਕ ਮਾੜੀ ਜੀ। ਖੜ ਜਾ, ਬਸ ਬਸ ਬਸ, ਇੰਨੀ ਕੁ ਰੱਖ।
ਚਲੋ ਬਸ।
ਕੱਸ ਦੋ। ਚਲੋ ਬਹੁਤ ਆ। ਖੜ ਜਾ, ਖੜ ਜਾ, ਖੜ ਜਾ, ਰਹਿਣ ਤੋਂ ਪਰਾਂ ਹੋ ਜਾ, ਛੱਡ ਦੇ। ਚੱਕੋ ਬਈ ਮਿੱਤਰੋ, ਛਤਰੀ ਲਾਤੀ ਤੇ ਸਾਰਿਆਂ ਨਾਲੋਂ ਪਹਿਲਾਂ ਬੈਠੂ ਰੱਤਾ ਕਬੂਤਰ, ਤਾਂ ਉਹਦੇ ਨਾਲ ਦੇਖਾਂਗੇ ਬਈ ਗੁਲਾਬੀ ਸਾਤਿਆਂ ਵਾਲਾ ਬਹਿੰਦਾ ਕਿ ਨਾ। ਆ ਗਿਆ ਰੱਤਾ, ਉਹ ਆਉਂਦਾ, ਇਹ ਬੈਠੂਗਾ ਹੁਣ। ਜਦੋਂ ਹੀ ਛਤਰੀ ਇਹਨੂੰ ਦਿਖ ਜੇ, ਉਦੋਂ ਹੀ ਬਹਿ ਜਾਂਦਾ ਇਹ, ਬਸ ਛਤਰੀ ਲੱਗਣ ਦੀ ਦੇਰ ਆ। ਆ ਗਿਆ, ਆਹੀ ਆ, ਉਹ ਬਹਿ ਗਿਆ ਆ ਕੇ। ਆ ਬਹਿ ਗਿਆ ਬਈ ਰੱਤਾ। ਆ ਆ ਗਿਆ ਬਈ ਗੁਲਾਬੀ ਸਾਤਿਆਂ ਵਾਲਾ, ਜਮਾ ਨੀਵਾਂ ਹੋ ਰਿਹਾਗਾ। ਆ ਗਿਆ ਲਾਲ ਸਾਤਿਆਂ ਵਾਲਾ। ਇਹ ਬੈਠੂ, ਬੈਠੂ, ਬੈਠੂ। ਬਹਿ ਗਿਆ ਮੈਨੂੰ ਲੱਗਦਾ, ਬਹਿ ਗਿਆ ਹਨਾ ਕੀਰਤ? ਖੜ ਜਾ, ਇੱਧਰ ਦੀ ਦੇਖਣ ਦੇ। ਖੁੱਡੇ ਤੋਂ ਇੱਧਰ ਦੀ ਦੇਖਦੇ ਆਂ ਬਈ, ਮੈਨੂੰ ਲੱਗਦਾ ਬਹਿ ਗਿਆ ਕਬੂਤਰ, ਜਮਾ ਨੀਵਾਂ ਹੋ ਕੇ ਆਇਆ ਸੀਗਾ, ਇੱਕਦਮ ਹੀ ਡਿੱਗਿਆ ਹੈਗਾ। ਇੱਧਰ ਦੀ ਦੇਖਦੇ ਆਂ ਚੜ੍ਹ ਕੇ।
ਇਹ ਬਹਿ ਗਿਆ, ਬਹਿ ਗਿਆ। ਉਹ ਬੈਠਾ ਨਵਾਂ ਕਬੂਤਰ ਗੁਲਾਬੀ ਫਾਤਿਆਂ ਵਾਲਾ, ਉਹ ਸੀ, ਉਹ ਬੈਠਾ, ਉਹ ਪਰਾਂ ਨੂੰ ਝਾਕੀ ਜਾਂਦਾ ਥੱਲੇ ਨੂੰ। ਤਾਂ ਕਿਆ ਬਾਤ ਆ ਮਿੱਤਰੋ, ਬਹਿ ਤਾਂ ਗਿਆ ਬਈ ਕਬੂਤਰ। ਕਬੂਤਰ ਆ, ਪਤਾ ਨਹੀਂ ਕਬੂਤਰੀ ਆ, ਇਹ ਤਾਂ ਫੜੇ ਤੋਂ ਪਤਾ ਲੱਗੂ। ਤੇ ਦੇਖਦੇ ਆ ਫੜਿਆ ਜਾਂਦਾ ਕਿ ਨਹੀਂ ਫੜਿਆ ਜਾਂਦਾ। ਤਾਂ ਇੱਕ ਵਾਰੀ ਆਪਾਂ ਛੇੜਦੇ ਨਹੀਂ, ਸਾਰੇ ਕਬੂਤਰਾਂ ਨੂੰ ਉਤਰੇ ਆਉਣ ਦਿਓ, ਤਾਂ ਦੇਖਦੇ ਆ ਬਾਕੀ ਹਨਾ ਕਿਵੇਂ ਫੜਿਆ ਜਾਂਦਾ ਇਹ। ਆ ਗਈ ਕਬੂਤਰੀ, ਇਹ ਬਹਿ ਗਈ ਵੀ ਗੁੜ ਰੰਗੀ। ਆਹ ਦੇਖੋ ਬਈ ਬੱਚਾ ਆ ਕਿਵੇਂ ਫਸਿਆ ਪਿਆ ਕੀਰਤ ਓਏ। ਇਹ ਤਾਂ ਮੈਂ ਉੱਤੋਂ ਦੇਖਿਆ ਤਾਹਾਂ ਤੋਂ। ਹੈ ਕੱਢੀ ਇਹਨੂੰ, ਪਾਣੀ ਰੱਖ ਦੇ ਇਹਨੂੰ, ਬਸ ਪੀ ਲੂਗਾ, ਕੋਈ ਨਹੀਂ। ਜਾਂ ਇਹਨੂੰ ਛੱਡ ਦੇ ਖੁੱਡੇ 'ਚ, ਕਿਤੇ ਜਾਨਵਰ ਨਾ ਤੰਗ ਕਰਨ ਹਨਾ। ਖੁੱਡੇ 'ਚ ਹੀ ਛੱਡ ਦੇ, ਅੰਦਰ ਹੀ ਪਾਣੀ ਰੱਖ ਦਾਂਗੇ। ਹਾਂ ਇੱਥੇ ਆਉਰੇ ਛੱਡ ਦੇ। ਆਇਓ ਭੱਜ ਕੇ ਆਇਓ, ਆ ਆ ਆ ਆ ਆ ਆਇਓ, ਉੱਡ ਆਓ ਸਾਰੇ। ਖਾਓ ਬਈ ਆਪਦੀ ਖੁਰਾਕ, ਖਾਓ ਖਾਓ ਖਾਓ, ਸ਼ਾਬਾਸ਼, ਵੈਰੀ ਗੁੱਡ। ਹਾਂ ਵੀ ਤੁਸੀਂ ਵੀ ਆਇਓ ਇੱਧਰ ਲਿਓ, ਤੁਸੀਂ ਕਾਹਤੋਂ ਖੜੇ ਹੋ? ਖਾਓ ਵੀ, ਬਸ ਬਹੁਤ ਆ, ਬਾਕੀ ਪਰਲਿਆਂ ਨੂੰ ਪਾ ਦਿੰਨੇ ਹੈਗੇ। ਚਲੋ ਇੱਧਰ ਹੀ ਆ ਗਿਆ ਮੈਂ ਤੁਹਾਡੇ ਵਾਸਤੇ ਲੈ ਕੇ। ਚਲੋ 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 ਚਲੋ, ਇੱਥੇ ਖਾ ਲਓ, ਆ ਲਓ ਆ ਲਓ, ਆਇਓ ਖਾਓ।
ਕਿੱਥੇ ਰੱਖੇਂਗਾ ਦੱਸ?
ਆ ਜਾ, ਗੇਟ ਭੇਟ ਦੇ। ਆ ਸਾਰਿਆਂ ਨਾਲੋਂ ਛੋਟੇ ਬੱਚੇ ਨੇ ਬਈ, ਦੇਖੋ ਕਿੱਡੇ ਕਿੱਡੇ ਹੋ ਰਹੇ ਨੇ। ਆਇਓ ਬਿਠਾਈਏ, ਦੇਖੋ ਬਈ ਕਿੱਡੇ ਕਿੱਡੇ ਹੋ ਗਏ। ਹਜੇ ਤਾਂ ਜਿਹੜੇ ਦੂਜੇ ਨੇ ਉਹ ਇਦੂ ਵੀ ਵੱਡੇ ਹੋ ਰਹੇ ਨੇ, ਉਹ ਦਿਖਾਵਾਂਗੇ ਤੁਹਾਨੂੰ। ਬਸ ਬੇਟਾ ਬਸ। ਲਓ ਜੀ ਬੈਠੋ ਛਤਰੀ ਤੇ, ਸ਼ਾਬਾਸ਼, ਵੈਰੀ ਗੁੱਡ, ਬਹੁਤ ਅੱਛੇ। ਆਹ ਦੇਖੋ ਬਈ ਕਿੱਡੇ ਕਿੱਡੇ ਹੋ ਗਏ। ਆਹ ਤਾਂ ਬਹੁਤ ਵੱਡਾ ਹੋ ਰਿਹਾ ਸਾਰਿਆਂ ਨਾਲੋਂ। ਖੜ ਜਾ। ਚਲੋ ਬਈ ਬੈਠੀਏ ਛਤਰੀ ਤੇ। ਦੇਖੀ ਬੋਚ ਕੇ ਛਤਰੀ ਦੇ ਕੋਲੇ ਕਰਦੀ ਹਨਾ, ਐਂ ਛੱਡਦੀਆਂ, ਆਪੇ ਜਾਣਗੇ, ਆਪ ਹੀ ਜਾਣਗੇ। ਚਲੋ ਬਈ ਚਲੋ, ਬੈਠੋ ਬੈਠੋ, ਉਧਰ ਚੱਲ ਬੇਟਾ ਛਤਰੀ ਤੇ। ਚਲੋ ਬਈ ਚਲੋ, ਸ਼ਾਬਾਸ਼, ਆ ਵੀ ਚੜਾ ਦੇ। ਚਲੋ ਬਈ ਹੋ ਜਾ ਅੱਗੇ। ਚਲੋ ਬਈ ਬੈਠੋ, ਸ਼ਾਬਾਸ਼। ਓਹੋ ਉੱਥੇ ਕਾਹਤੋਂ ਡੇਗਤਾ, ਇੱਧਰ ਲਿਆ।
ਚੱਲ ਵੀ, ਵੈਰੀ ਗੁੱਡ। ਚਲੋ ਵੀ ਤੁਸੀਂ ਵੀ ਬੈਠੋ ਬੱਚੋ, ਬਹਿ ਜਾ ਵੀ। ਆ ਤਾਂ ਸਾਰਿਆਂ ਨਾਲੋਂ ਵੱਡਾ ਬਈ ਜਿਹੜਾ ਮੇਰੇ ਹੱਥ ਤੇ ਬੈਠਾ। ਆ ਦੇਖੋ, ਓਏ ਓਏ ਓਏ, ਉਹ ਬਹਿ ਗਿਆ ਜਾਲ ਤੇ। ਛਾਤਰੀ ਥੋੜੀ ਜਿਹੀ ਉੱਤੇ ਚੱਕ ਦਿੰਨੇ, ਆਪੇ ਆਜੂ ਕੀਰਤ ਛਾਤਰੀ ਤੇ। ਨਾ ਨਾ, ਆ ਨਾ ਕਰ ਕੋਲੇ, ਆ ਛਾਤਰੀ ਨਾ ਕਰ, ਖਰਾਬ ਹੋ ਜੂ ਬੱਚਾ। ਕਰਾਂਗੇ ਤਾਂ ਲਾਲ ਹੀ, ਇਹ ਤੀ ਆਊ ਲਾਲ ਤੇ। ਇਹਨੂੰ ਚੱਕ ਦਿੰਨੇ ਆ। ਛਾਤਰੀ ਦਿੱਤੀ ਬਈ ਚੱਕ ਆਪਾਂ, ਇੰਨੀ ਛਾਤਰੀ ਚੱਕਤੀ, ਜ਼ਿਆਦੇ ਨਹੀਂ ਚੱਕੀ ਵੀ ਤਾਂ ਕਿ ਉਹ ਬੱਚਾ ਇੱਧਰ ਆ ਜੇ। ਤਾਂ ਪੈਪ ਨਾਲ ਡਰਾਉਨੇ ਆ ਬਈ ਥੋੜਾ ਜਿਹਾ। ਇੱਕ ਮਿੰਟ, ਅੱਗੋਂ ਡਰਾਈ, ਅੱਗੋਂ ਉਧਰ ਦੀ ਡਰਾ, ਜਿਹੜਾ ਵੀ ਵਾਪਸ ਆਵੇ। ਹਾਂ, ਆ ਗਿਆ ਵੀ ਛਾਤਰੀ ਤੇ। ਚਲੋ ਕੋਈ ਨਾ, ਇਹ ਤੇ ਬਹਿ ਜਾਣ ਦੇ। ਇਹ ਵੀ ਰੈੱਡ ਆ, ਪਰ ਉਹਦਾ ਰੰਗ ਫਿੱਟਿਆ ਪਿਆ ਹੈਗਾ, ਪਰ ਬਹਿ ਗਿਆ ਬਈ। ਦੇਖੋ, ਇੱਕ ਛਾਤਰੀ ਆਪਣੀ ਉਧਰ ਲੱਗ ਰਹੀ ਆ, ਉੱਥੇ ਵੀ ਬਹਿ ਸਕਦਾ ਇਹ, ਪਰ ਐਡੀ ਵੱਡੀ ਡਾਰੀ ਵੱਜਦੀ ਨਹੀਂ ਇਹ ਤੋਂ। ਤੇ ਜਿਹੜਾ ਬੱਚਾ ਬਈ ਨਵਾਂ ਬੱਚਾ ਆ ਗਿਆ, ਸੌਰੀ, ਕਬੂਤਰ ਨਵਾਂ ਆਇਆ ਬਈ, ਉਹ ਬੈਠਾ ਖੁੱਡੇ ਤੇ, ਇੱਥੇ ਹੀ ਬੈਠਾ, ਇਹਨੂੰ ਵੀ ਫੜਾਂਗੇ। ਉਰੇ ਆਓ ਸਾਰੇ, ਉਰੇ ਆਓ। ਮੇਰੀ ਸੁਣ ਲਓ ਗੱਲ ਇੱਕ, ਤੁਸੀਂ ਸੰਗ ਲਾ ਰੱਖੀ ਆ ਜਮਾ। ਆ ਕੀ ਹੈ ਵੀ? ਐਦੂ ਵੱਡੇ ਉਹ ਚਿੜੀਆਂ ਦੇ ਆਂਡੇ ਨੇ। ਤੁਸੀਂ ਮੇਰੇ ਸਾਲਿਓ ਖਾ ਕੇ ਅੱਧਾ ਢੋਲ ਕਣਕ ਦਾ ਤੇ ਆਂਡਾ ਦਿੰਦੇ ਹੋ ਆਹ। ਦਿਨ ਦਿੱਤੇ ਤੁਹਾਨੂੰ 5, ਜਾਂ ਤਾਂ ਆਂਡੇ ਦਾ ਸਾਈਜ਼ ਵਧਾ ਲਓ, ਨਹੀਂ ਕੱਲੇ ਕੱਲੇ ਨੂੰ ਪਤੀਲੇ 'ਚ ਪਾਵਾਂਗੇ। ਆਤਰੋ ਤੇ ਚਾਤਰੋ, ਆ ਲਓ ਪਾਣੀ ਪੀ ਲਓ, have some water. ਨਾਲੇ ਜਲਦੀ ਜਲਦੀ ਬੱਚੇ ਦੇ ਦੇ ਹੁਣ। ਤਾਂ ਬਈ ਜਦੋਂ ਇਹਨੂੰ 2 ਮਹੀਨੇ ਹੋ ਗਏ ਪੂਰੇ ਹਨਾ, ਕ੍ਰਾਸ ਤਾਂ ਇਹ ਕਰਾ ਰੱਖੀ ਆ, ਤਾਂ 2 ਮਹੀਨਿਆਂ ਬਾਅਦ ਆਪਾਂ ਇਹਦੇ ਬੱਚੇ ਚੈੱਕ ਕਰਾਂਗੇ ਵੀ ਇਹਦੇ ਅੰਦਰ ਕਿੰਨੇ ਬੱਚੇ ਆ ਤੇ ਹੈਗੇ ਆ ਵੀ ਕਿ ਨਹੀਂ ਹਨਾ। ਵੈਸੇ ਤਾਂ ਹੋਣਗੇ 100% ਬਈ। ਤਾਂ ਬਈ ਮਹੀਨੇ ਤੋਂ ਉੱਤੇ ਹੋ ਗਿਆ ਇਹਨੂੰ ਕ੍ਰਾਸ ਕਰਾਈ ਨੂੰ, ਤਾਂ ਜਲਦੀ ਗੁੱਡ ਨਿਊਜ਼ ਆਊਗੀ ਇਧਰੋਂ। ਆ ਪਾਊਟਰ ਕਬੂਤਰਾਂ ਨੂੰ ਸ਼ਿਫਟ ਕਰਦੇ ਆਂ ਬਈ ਆਪਾਂ। ਇੱਥੇ ਨਾ ਕੀੜੇ ਬਾਹਲੇ ਹੋ ਰਹੇ ਨੇ ਬਈ। ਆ ਕਬੂਤਰੀ ਦੇ ਦੇਖੋ ਪੈਰ ਤੇ ਲੜ ਰਹੇ ਨੇ ਹਨਾ, ਬਲੱਡ ਲੱਗ ਰਿਹਾ ਹੈਗਾ, ਤੇ ਕਬੂਤਰ ਦੀ ਹਲੇ ਬਚਤ ਹੈਗੀ। ਤਾਂ ਦੋਨਾਂ ਨੂੰ ਆਪਾਂ ਸ਼ਿਫਟ ਕਰ ਦਿੰਨੇ ਆ ਕਿਤੇ ਨਵੀਂ ਜਗ੍ਹਾ ਤੇ। ਤੂੰ ਆ ਜਾ, ਚੱਲ ਵੀ ਨਵੀਂ ਜਗ੍ਹਾ ਤੇ। ਪਹਿਲਾਂ ਵੀ ਇੱਥੇ ਰਿਹਾ ਹੋਇਆ ਇਹ। ਆ ਪਿੰਜਰੇ ਦੇ ਅੰਦਰ ਛੱਡ ਦਿੰਨੇ ਆ ਬਈ, ਇਹ ਜਮਾ ਸੇਫ ਆ, ਨਾਲੇ ਸੋਹਣਾ ਲੱਗੂ। ਓ ਹੋ ਹੋ ਹੋ, ਡਰ ਗਏ ਸਾਰੇ। ਆ ਸੀ ਕਬੂਤਰੀ ਬਈ, ਆ ਦੇਖੋ ਬਈ, ਆ ਬਲੱਡ ਲੱਗ ਰਿਹਾ ਪੈਰ ਤੇ। ਤਾਂ ਹੁਣ ਤਾਂ ਹੈ ਨਹੀਂ ਸੀ ਕੀੜੇ, ਰਾਤ ਲੜੇ ਹੋਣੇ। ਲੈ ਵੀ ਚੱਲ, ਆ ਦੋਨੇ ਇੱਥੇ ਛੱਡਤੇ ਬਈ। ਦੇਖੋ ਕਿੰਨੇ ਸੋਹਣੇ ਲੱਗਦੇ ਆ ਦੋਨੇ ਇਹਦੇ ਅੰਦਰ ਫਿਰਦੇ, ਤੇ ਨਾਲੇ ਵਧੀਆ ਖੁੱਲਾ ਹੈਗਾ। ਉਹ ਲੱਗ ਗਿਆ ਗੁੜਕਣ ਕਬੂਤਰ। ਇਹਨਾਂ ਵਾਸਤੇ ਉਰੇ ਬਰੀਡਿੰਗ ਬਾਕਸ ਵੀ ਲਾ ਦਾਂਗੇ ਆਪਾਂ, ਇਹਨਾਂ ਦੇ ਬੱਚੇ ਇੱਥੇ ਹੀ ਕਢਾਵਾਂਗੇ ਹੁਣ। ਦੇਖੋ ਬਈ ਕਿੰਨੇ ਘੈਂਟ ਲੱਗਦੇ ਆ ਦੋਨੇ, ਬਾਹਲੇ ਸੋਹਣੇ ਲੱਗਦੇ ਆ। ਚਲੋ ਆਜੋ ਵੀ, ਕਰਦੇ ਆ ਬੰਦ। ਬਾਕੀ ਸਾਰੇ ਠੀਕ ਠਾਕ ਨੇ। ਤੇ ਬੱਚੇ ਦੇਖ ਲਈਏ ਸੱਚ। ਆਹ ਕੁੱਜੀ ਦੇ ਅੰਦਰ 8 ਅੰਡੇ ਸੀ, 8 ਅੰਡਿਆਂ ਚੋਂ ਕਿੰਨੇ ਬੱਚੇ ਨਿਕਲੇ ਨੇ ਆਹ ਦੇਖ ਲੈਨੇ ਆਪਾਂ। ਲੈ ਵੀ ਦਿਖਾ।
ਇੱਥੇ ਤਾਂ ਬਈ ਆਂਡੀ ਦੋ ਰਹਿ ਗਏ, ਉਹਦੇ 7 ਆਂਡੇ ਸੀ ਤੇ ਇੱਕ ਬੱਚਾ ਸੀ, ਨਾ ਕੋਈ ਬੱਚਾ ਨਾ ਆਂਡੇ। ਚਲੋ ਦੇਖਾਂਗੇ ਬਈ ਕੀ ਗੱਲਬਾਤ ਆ, ਹਲੇ ਤਾਂ ਫਿਲਹਾਲ ਕੋਈ ਸਮਝ ਨਹੀਂ ਆ ਰਹੀ, ਕਰਾਂਗੇ ਖੋਜ। ਮੈਕਸਕੋਬੀ ਡੱਕ ਆਪਣੀਆਂ ਜਮਾਂ ਵੀਰੇ ਵਾਈਟ ਸੀਗੀਆਂ ਤੇ ਦੇਖਿਓ ਕਿਵੇਂ ਰੰਗ ਕੱਢ ਗਈਆਂ। ਸਿਰ ਤੇ ਵੀ ਇਹਨਾਂ ਨੇ ਕਾਲਾ ਰੰਗ ਕੱਢ ਲਿਆ ਤੇ ਇੱਥੇ ਵੀ ਹਨਾ ਚਾਰ ਚਾਰ ਖੰਭ ਕਾਲੇ ਕੱਢ ਗਈਆਂ। ਪਹਿਲਾਂ ਜਮਾਂ ਚਿੱਟੀਆਂ ਸੀ ਬਈ ਇਹ। ਬਾਕੀ ਦੇਖੋ ਹਜੇ ਹੋਰ ਕਿੰਨੇ ਰੰਗ ਬਦਲਣਗੀਆਂ ਤੇ ਹਲੇ ਤਾਂ ਬਹੁਤ ਟਾਈਮ ਪਿਆ ਬਈ ਵੱਡੀਆਂ ਹੋਣ ਦਾ ਇਹਨਾਂ ਦਾ। ਹਜੇ ਤਾਂ ਇਹਨਾਂ ਦੇ ਜਿਹੜਾ ਆਹ ਫੇਸ ਆ ਇੱਥੇ ਸਾਰਾ ਰੈੱਡ ਰੈੱਡ ਹੋ ਜਾਊਗਾ ਬਈ ਆਹ ਦੋਨੇ ਪਾਸਿਓਂ। ਆਹ ਪੱਠੇ ਨੂੰ ਦੇਖ ਕੇ ਦੱਸਿਓ ਬਈ, ਆਹ ਮੁਰਗੇ ਦੇ ਵਿੱਚੋਂ ਪੱਠੇ ਚੋਂ ਕਿਹੜੇ ਮੁਰਗੇ ਦਾ ਭੁਲੇਖਾ ਪੈਂਦਾ ਆਪਣੇ ਦਾ। ਤਾਂ ਆਪਣੇ ਕੋਲ ਇੱਕ ਮੁਰਗਾ ਹੈਗਾ ਬਹੁਤ ਚੰਗਾ, ਉਹਦਾ ਬੱਚਾ ਬਈ ਇਹ। ਤੇ ਦੱਸਿਓ ਜ਼ਰੂਰ ਇਹਦਾ ਪਿਓ ਤੁਹਾਨੂੰ ਕਿਹੜਾ ਲੱਗਦਾ ਬਈ। ਤੇ ਉਹਦਾ ਤਾਂ ਆਪਣਾ ਤੂਫਾਨ ਆ, ਉਹ ਨੂਰੀ ਮੁਰਗੇ ਦਾ ਕੱਦ ਬਹੁਤ ਖਿੱਚਿਆ ਉਹਨੇ। ਨਾ ਦੱਸਣਾ ਨਹੀਂ ਕਿਸੇ ਨੂੰ, ਆਪ ਹੀ ਦੱਸਣਗੇ। ਤਾਂ ਦੱਸਿਓ ਬਈ ਕਮੈਂਟ ਕਰਕੇ ਕਿਹੜੇ ਮੁਰਗੇ ਦਾ ਪੱਠਾ ਲੱਗਦਾ ਤੁਹਾਨੂੰ ਇਹ। ਆਪਾਂ ਆ ਗਏ ਬਈ ਕੋਠੀ ਤੇ, ਤੇ ਥੋੜਾ ਜਿਹਾ ਕੰਮ ਪੈ ਗਿਆ ਸੀ, ਚੱਲ ਗਏ ਸੀ ਕਿਤੇ। ਤੇ ਹੁਣ ਆ ਕੇ ਦੇਖਿਆ ਬਈ ਬੱਚੇ ਤਾਰੇ ਨੇ ਸਾਰੇ। ਆਹ ਬੱਚੇ ਛਤਰੀ ਤੇ ਨਹੀਂ ਲੱਗੇ ਹੋਏ ਤੇ ਜਿਹੜੇ ਆਪਣੇ ਵਾਲੇ ਨੇ ਉਹ ਛਤਰੀ ਤੇ ਬੈਠੇ ਨੇ ਹਨਾ, ਤਿੰਨ ਛਤਰੀ ਤੇ ਬੈਠੇ ਆ ਤੇ ਦੋ ਘੁੱਡੇ ਫਿਰਦੇ ਨੇ। ਆਹ ਫਿਰਦਾ ਜਿਵੇਂ ਇੱਕ ਤੇ ਇੱਕ ਆਹ ਫਿਰਦਾ, ਇਹ ਉੱਡੇ ਫਿਰਦੇ ਆ। ਤਾਂ ਬਈ ਆਹ ਸਾਰਿਆਂ ਨੂੰ ਹੁਣ ਬਾੜਦੇ ਆ ਖੁੱਡੇ 'ਚ। ਤੇ ਬਈ ਕੰਮ ਦੇ ਚੱਕਰ 'ਚ ਜਿਹੜਾ ਨਵਾਂ ਕਬੂਤਰ ਆ ਕੇ ਬੈਠਾ ਸੀ ਆਪਣੇ ਖੁੱਡੇ ਤੇ, ਉਹ ਵੀ ਲੰਘ ਗਿਆ, ਉਹ ਵੀ ਟੱਪ ਗਿਆ ਬਈ। ਮੈਂ ਆ ਕੇ ਹੁਣ ਦੇਖਿਆ ਹੈ ਨਹੀਂ ਉੱਥੇ। ਤਾਂ ਬਈ ਚਲੋ ਕੋਈ ਨਾ, ਆਪਣੇ ਕੋਲੇ ਆਪਦੇ ਬਥੇਰੇ ਆ, ਤਾਂ ਕਰਦੇ ਆ ਇਹਨਾਂ ਨੂੰ ਬੰਦ। ਹੁਣ ਪਾਣੀ ਰੱਖਤਾ ਤੇ ਉੱਡ ਕੇ ਆਇਆਂ ਨੂੰ ਟਾਈਮ ਹੋ ਗਿਆ ਇਹਨਾਂ ਨੂੰ, ਤੇ ਪਾਣੀ ਇਹਨਾਂ ਨੂੰ ਬਾਹਰ ਹੀ ਪਿਆ ਦਿੰਨੇ ਆ ਆਪਾਂ, ਫੇਰ ਵਾੜਾਂਗੇ ਖੁੱਡੇ 'ਚ। ਆਹ ਚਾਰ ਥੱਲੇ ਆ ਗਏ ਤੇ ਆਹ ਤਿੰਨ ਉੱਥੇ ਹੀ ਬੈਠੇ ਨੇ ਹਲੇ, ਇਹ ਨਹੀਂ ਆਏ। ਉਹ ਗਏ ਖੁੱਡੇ 'ਚ ਪਈ ਆਪਦਾ ਪਾਣੀ ਪੀ ਕੇ। ਚਲੋ ਜੀ, ਆ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ 'ਚ ਇੱਕ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।